ਪ੍ਰਸ਼ਾਦਾ ਪਾਣੀ ਤਿਆਰ ਕਰਕੇ ਦਿੱਤਾ, ਇੱਕ ਡੋਲੂ ਲੱਸੀ ਦਾ ਭਰ ਕੇ ਦਿੱਤਾ। ਭਰਾ ਖੇਤ ਵਿੱਚ ਹਲ ਵਾਹ ਰਹੇ ਸੀ। ਇਹ ਸੰਤ ਸੁਜਾਨ ਸਿੰਘ ਮਹਾਰਾਜ ਜੀ ਉਹ ਬਚਨ ਸੁਣਾਉਂਦੇ ਹੁੰਦੇ। ਖੇਤਾਂ ਵਿੱਚ ਹਲ ਭਰਾ ਵਾਹ ਰਹੇ ਨੇ ਤੇ ਬਾਬਾ ਨੰਦ ਸਿੰਘ ਜਦੋਂ ਪਹੁੰਚੇ ਨਾ ਤੇ ਕਹਿਣ ਲੱਗੇ ਭਰਾ ਨੂੰ ਵੀ ਤੁਸੀਂ ਛਕ ਲਓ, ਮੈਂ ਬਲਦ ਦਾ ਗੇੜਾ ਦੇ ਦਿੰਦਾ। ਬਲਦਾਂ ਨਾਲ ਖੇਤੀ ਕਰਦੇ ਸੀ। ਉਹ ਭਰਾ ਨੇ ਬਲਦ ਫੜਾਇਆ ਬਾਬਾ ਨੰਦ ਸਿੰਘ ਜੀ ਨੂੰ ਵੀ ਲੈ ਹਲ ਦਾ ਗੇੜਾ ਤੂੰ ਦੇ ਦੇ, ਮੈਂ ਛਕ ਲੈਣਾ। ਜਦੋਂ ਇੱਕ ਗੇੜਾ ਦਿੱਤਾ ਜੇ ਪੂਰਾ ਨਹੀਂ ਹੋਇਆ ਸੀ, ਉੱਥੇ ਜਾ ਕੇ ਖੜ ਗਏ। ਭਰਾ ਨੇ ਬਾਜ ਮਾਰ ਕੇ ਪੁੱਛਿਆ, ਨੰਦ ਸਿੰਘ ਕੀ ਗੱਲ ਹੋ ਗਈ, ਇੱਕ ਹੀ ਗੇੜਾ ਦਿੱਤਾ ਤੇ ਖੜ ਗਏ ਤੁਸੀਂ? ਤੇ ਬਾਬਾ ਨੰਦ ਸਿੰਘ ਆਪਣੇ ਭਰਾ ਨੂੰ ਕਹਿਣ ਲੱਗੇ, ਐ ਭਰਾਤਾ, ਮੈਂ ਵਾਹੁਣ ਨੂੰ ਤੇ ਸਾਰੀ ਜ਼ਮੀਨ ਵਾਹ ਸਕਦਾ, ਕੰਮ ਕਰ ਸਕਦਾ, ਪਰ ਜੇ ਮੈਂ ਇਧਰਲੇ ਪਾਸੇ ਘੁੰਮ ਕੇ ਆਉਣਾ ਹੈ, ਆਪਣੇ ਪਿੰਡ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਕਿਸੇ ਘਰ ਵਿੱਚ ਪ੍ਰਕਾਸ਼ ਹੈ, ਜੇ ਮੈਂ ਇਧਰਲੇ ਪਾਸੇ ਘੁੰਮ ਕੇ ਆਉਣਾ ਤੇ ਮੇਰੀ ਪਿੱਠ ਉਧਰ ਨੂੰ ਹੋ ਜਾਂਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਮੈਂ ਜਿਉਂਦੇ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿੱਠ ਨਹੀਂ ਕਰ ਸਕਦਾ। ਇਹ ਭਾਵਨਾ ਨੇ ਗੁਰੂ ਨਾਨਕ ਨੂੰ ਪ੍ਰਗਟ ਕੀਤਾ ਪਿਆਰੇ।